ਪੰਜਾਬ ਵਿਧਾਨ ਸਭਾ ਦੇ ਅੰਦਰ ਮੁੱਖ ਮੰਤਰੀ ਅਤੇ ਵਿਰੋਧੀਆਂ ਦੀ ਤਿੱਖੀ ਬਹਿਸ ਹੁੰਦੀ ਹੈ। ਕਾਂਗਰਸ ਦੇ ਲੀਡਰ ਜਿਹੜੇ ਹਨ ਉਹ ਵੈਲ ਦੇ ਵਿੱਚ ਹਜੇ ਵੀ ਹਾਜ਼ਰ ਹਨ, ਉੱਥੇ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਸਾਡੇ ਨਾਲ ਗੱਲਬਾਤ ਕਰਨ ਵਾਸਤੇ ਆਮ ਆਦਮੀ ਪਾਰਟੀ ਦੇ ਵਿਧਾਇਕ ਰੰਧਾਵਾ ਸਾਹਿਬ। ਰੰਧਾਵਾ ਸਾਹਿਬ, ਜਿਸ ਤਰੀਕੇ ਦੇ ਨਾਲ ਅੱਜ ਰਾਜਪਾਲ ਦੇ ਭਾਸ਼ਣ ਤੇ ਚਰਚਾ ਹੋਣੀ ਸੀ, ਪਰ ਜਿਸ ਤਰੀਕੇ ਨਾਲ ਤਿੱਖੀ ਬਹਿਸ ਹੋਈ ਮੁੱਖ ਮੰਤਰੀ ਤੇ ਪ੍ਰਤਾਪ ਬਾਜਵਾ ਦੇ ਵਿੱਚ, ਕਿਸ ਤਰੀਕੇ ਨਾਲ ਦੇ?
ਛੋਟੇ ਵੀਰ, ਬੜੀ ਮੰਦਭਾਗੀ ਗੱਲ ਹੈ ਕਿ ਦੇਖੋ, ਬੜੇ ਸਾਲਾਂ ਦੇ ਬਾਅਦ ਪੰਜਾਬ 'ਚ ਇੱਕ ਇਹੋ ਜਿਹੀ ਸਥਿਰ ਸਰਕਾਰ ਆਈ ਹੈ ਜਿਹਨੇ ਪੰਜਾਬ ਦੇ ਲੋਕਾਂ ਨੂੰ ਲਗਭਗ ਦੋ ਸਾਲ ਅਜੇ ਹੋਏ ਨਹੀਂ, ਬਹੁਤ ਵਧੀਆ ਕੰਮ ਕਰਕੇ ਦਿਖਾਏ ਨੇ। ਜਿਵੇਂ ਨੌਕਰੀਆਂ ਨੂੰ ਲੈ ਕੇ ਲੈ ਲਓ, ਬਿਜਲੀ ਲੈ ਲਓ, ਮੁਹੱਲਾ ਕਲੀਨਿਕ ਲੈ ਲਓ, ਸੀਵਰੇਜ, ਪਿੰਡਾਂ ਦੇ ਵਿੱਚ ਔਰ ਸ਼ਹਿਰਾਂ ਦੇ ਵਿੱਚ ਇੱਕ ਵਿਕਾਸ ਦੀ ਝੜੀ ਲੱਗੀ ਹੋਈ ਹੈ। ਔਰ ਪੰਜਾਬ ਦੇ ਲੋਕਾਂ, ਜਿਵੇਂ ਹੁਣ ਤੁਸੀਂ ਦੇਖੋ ਹਾਈਟੈਕ ਜਿਹੜੀਆਂ ਪੁਲਿਸ ਨੂੰ ਵੈਨਸ ਦਿੱਤੀਆਂ, ਤੇ ਇਹ ਕਈ ਸਾਲਾਂ ਤੋਂ ਪਹਿਲਾਂ ਛੋਟੇ ਵੀਰ ਇਹਨਾਂ ਤੁਸੀਂ ਦੇਖਿਆ ਹੋਗਾ ਪੁਰਾਣੀਆਂ ਕਬਾੜ ਜਿਪਸੀਆਂ ਔਰ ਗੰਦ ਦੇ ਵਿੱਚ ਹੀ ਸਾਡੇ ਜਿਹੜੇ ਆਫੀਸਰ ਸਨ ਔਰ ਸਾਡੇ ਐਮਐਲਏ ਸਾਹਿਬਾਨ ਨੂੰ ਜਿਹੜੀਆਂ ਗੱਡੀਆਂ ਦਿੱਤੀਆਂ ਜਾਂਦੀਆਂ ਸੀ, ਉਹਦੇ 'ਚ ਜਾਣ ਵਾਸਤੇ ਬੜਾ ਖਤਰਾ ਸੀ। ਮਾਨ ਸਾਹਿਬ ਨੇ ਮੁੱਖ ਮੰਤਰੀ ਬਣਨ ਦੇ ਨਾਲ ਨਾਲ ਦੋ ਸਾਲ ਦੇ ਵਿੱਚ ਹੀ ਪੰਜਾਬ ਦੇ ਲੋਕਾਂ ਨੂੰ ਬਹੁਤ ਵੱਡੀ ਰਾਹਤ ਦਿੱਤੀ ਹੈ, ਹਰ ਫੀਲਡ ਦੇ ਵਿੱਚ ਰਾਹਤ ਦਿੱਤੀ ਹੈ। ਮੇਰਾ ਹਲਕਾ ਡੇਰਾਬੱਸੀ, ਜਿੱਥੇ ਤੁਹਾਨੂੰ ਯਾਦ ਹੈ ਸ਼ਾਇਦ ਮਾਨ ਸਾਹਿਬ ਨੇ ਜਿਸ ਦਿਨ ਇੱਕ ਦਿਨ ਆਪਕੀ ਸਰਕਾਰ ਆਪਕੇ ਦਰਬਾਰ ਕੈਂਪ ਲਾਂਚ ਕੀਤਾ ਸੀ ਤੇ ਉੱਥੋਂ ਹੀ ਐਨ ਓ ਸੀ ਦਾ ਇੱਕ ਬੜਾ ਵੱਡਾ ਜਿਹੜਾ ਇੱਕ ਤਲਵਾਰ ਲਟਕੀ, ਉਹਨੂੰ ਚੱਕਿਆ ਗਿਆ। ਇਸ ਕਰਕੇ ਮੈਂ ਉਹਨਾਂ ਦਾ ਧੰਨਵਾਦ ਵੀ ਕੀਤਾ। ਅੱਜ ਜਿਹੜੀ ਬਹਿਸ ਜਿਹੜੀ ਹੋ ਰਹੀ ਹੈ ਵਿਧਾਨ ਸਭਾ ਦੇ ਵਿੱਚ, ਅਸੀਂ ਲੋਕ ਨਵੇਂ ਚੁਣ ਕੇ ਆਏ ਸੀ, ਸੋਚਦੇ ਸੀਗੇ ਕਿ ਜਿਵੇਂ ਆਪੋਜੀਸ਼ਨ ਦੇ ਨੇਤਾ ਬਾਜਵਾ ਸਾਹਿਬ ਨੇ ਜਾਂ ਇਹਨਾਂ ਦੇ ਨਾਲ ਕਿ ਰੰਧਾਵਾ ਸਾਹਿਬ, ਪੁਰਾਣੇ ਜਿਹੜੇ ਲੀਡਰ ਲੋਕ ਨੇ, ਅੱਜ ਕਿੰਨੇ ਕਿੰਨੇ ਸਾਲ ਤੋਂ ਵਿਧਾਨ ਸਭਾ ਦੇ ਪੌੜੀਆਂ ਚੜ੍ਹ ਚੜ੍ਹ ਕੇ ਪੌੜੀਆਂ ਘਸਾਤੀਆਂ ਇਹਨਾਂ ਲੋਕਾਂ ਨੇ। ਅਸੀਂ ਸੋਚਿਆ ਸੀ ਵੀ ਅਸੀਂ ਨਵੇਂ ਆ, ਇਹਨਾਂ ਤੋਂ ਕੁਝ ਸਿੱਖਾਂਗੇ, ਲੇਕਿਨ ਇਹਨਾਂ ਦੇ ਅੰਦਰ ਹਾਲਾਤ ਮੈਂ ਦੇਖਦਾ ਕਿ ਕੁਰਸੀ ਦੀ ਭੁੱਖ ਪਿੱਛੇ, CM ਸਾਹਿਬ ਦੀ ਭੁੱਖ ਪਿੱਛੇ ਵੀ ਅਸੀਂ ਕਿਧਰਾ CM ਬਣ ਜਾਈਏ, ਮਰ ਚੱਲੇ ਨਾਰੇ ਲਾ ਲਾ ਕੇ ਔਰ ਸਵਾ ਸਵਾ ਕੁਇੰਟਲ ਦੀਆਂ ਲਾਸ਼ਾਂ ਚੱਕ ਕੇ ਨਾਅਰੇਬਾਜ਼ੀ ਕਰਨਾ ਦੋ ਦੋ ਘੰਟੇ, ਉਹ ਪੰਜਾਬ ਦੇ ਲੋਕਾਂ ਸੁਨੇਹਾ ਕੀ ਗਿਆ?
CM ਸਾਹਿਬ ਨੇ ਤਾਂ ਆਫਰ
ਪੰਜਾਬ ਦੇ ਲੋਕ ਇਹਨਾਂ ਦਾ ਜਿਹੜਾ ਸਾਰਾ ਬਿਹੇਵੀਅਰ ਦੇਖ ਕੇ ਪੰਜਾਬ ਦੇ ਲੋਕਾਂ ਨੂੰ ਕਿਤੇ ਨਾ ਕਿਤੇ ਚਿੰਤਾ ਸਤਾਉਂਦੀ ਹੈ। ਔਰ ਇਹਨਾਂ ਦਾ ਇਹ ਬਿਹੇਵੀਅਰ ਦੇਖ ਕੇ ਤੁਸੀਂ ਧਿਆਨ ਰੱਖਿਓ, ਤੇਰਾਂ ਦੀਆਂ ਤੇਰਾਂ ਸੀਟਾਂ ਦੇ ਉੱਪਰ ਲੋਕ ਸਭਾ ਦੇ ਵਿੱਚ।
CM ਸਾਹਿਬ ਨੇ ਤਾਂ ਆਫਰ ਵੀ ਕਰ ਦਿੱਤਾ ਕਿ ਤੁਹਾਨੂੰ ਜਿਹੜੀ ਕੋਈ ਲਾਲਸਾ ਹੈ ਤਾਂ ਤੁਸੀਂ ਅੱਧਾ ਘੰਟਾ ਇੱਥੇ ਬਹਿ ਜਾਓ।
ਛੋਟੀ ਜਿਹੀ ਲਾਲਸਾ ਕਦੀ ਬੰਦੇ ਦੀ ਪੂਰੀ ਨਹੀਂ ਹੁੰਦੀ। CM ਸਾਹਿਬ ਭਾਵੇਂ ਇਹਨਾਂ ਨੂੰ ਆਪਣੀ ਕੁਰਸੀ ਤੇ ਅੱਧਾ ਘੰਟਾ ਛੱਡੇ, ਸਾਰਾ ਦਿਨ ਬਿਠਾ ਦੇਣ, ਲੇਕਿਨ ਜਿਹੜਾ ਅੰਦਰ ਇਹਨਾਂ ਦੇ ਲਾਲਚ, ਜਿਹੜੀ ਲਾਲਸਾ ਉਹ ਉਹਦਾ ਜਿਵੇਂ ਭੁੱਖ ਦਾ ਭੁੱਖ ਦੀ ਕੋਈ ਸੀਮਾ ਮਿਆਰ ਕਦ ਨਹੀਂ ਹੁੰਦਾ।
ਅੱਜ ਭਾਜਪਾ ਨੇ ਵੀ ਵਿਧਾਨ ਸਭਾ ਦੇ ਬਾਹਰ ਰੋਸ ਪ੍ਰਦਰਸ਼ਨ ਕੀਤਾ ਹੈ, ਉਹ ਸਰਕਾਰ ਤੇ ਕਈ ਸਾਰੇ ਆਰੋਪ ਉਹਨਾਂ ਨੇ ਲਾਏ ਨੇ।
ਛੋਟੇ ਵੀਰ, ਗੱਲ ਇਹ ਹੈ ਵੀ ਆਮ ਆਦਮੀ ਪਾਰਟੀ ਦੇ ਸਰਕਾਰ ਜਿਹੜੇ ਬਾਨਵੇਂ ਐਮਐਲਏ ਬਣੇ ਨੇ, ਕਿਤੇ ਨਾ ਕਿਤੇ ਬੀਜੇਪੀ, ਕਾਂਗਰਸ, ਅਕਾਲੀ ਸਭ ਬਹੁਤ ਲਾੜ 'ਚ ਨੇ ਔਰ ਇਹਨਾਂ ਨੂੰ ਪਤਾ ਹੈ ਵੀ ਜਿਸ ਹਿਸਾਬ ਨਾਲ ਸਰਕਾਰ CM ਸਾਹਿਬ ਕੰਮ ਕਰ ਰਹੇ ਆ, ਆਉਣ ਵਾਲੇ ਸਮੇਂ 'ਚ ਇੱਕ ਸੌ ਸਤਾਰਾਂ ਦੇ ਸਤਾਰਾਂ ਸੀਟਾਂ ਵੀ ਪੰਜਾਬ ਦੇ ਲੋਕ ਆਮ ਆਦਮੀ ਪਾਰਟੀ ਨੂੰ ਜਿਤਾਉਣਗੇ।
ਕੱਲ੍ਹ ਬਜਟ ਪੇਸ਼ ਹੋਣਾ ਹੈ, ਤੁਹਾਡੇ ਹਲਕੇ ਨੂੰ ਵੀ ਕਈ ਉਮੀਦਾਂ ਹੋਣੀਆਂ, ਤੁਹਾਡੇ ਵੀ ਉਮੀਦਾਂ ਹੋਣੀਆਂ, ਕੀ ਕੁਝ ਤੁਸੀਂ ਐਕਸਪੈਕਟ ਕਰ ਰਹੇ ਹੋ?
ਅਸੀਂ ਸਭ ਤੋਂ ਵੱਡੀ ਕਾਮਨਾ ਕਰਦੇ ਹਾਂ ਪ੍ਰਮਾਤਮਾ ਅੱਗੇ ਕਿ ਸਾਡੇ CM ਸਾਹਿਬ ਦੀ ਔਰ ਸਾਰੇ ਮੰਤਰੀਆਂ ਦੀ, ਸਾਰੇ ਐਮਐਲਏ ਸਾਹਿਬ ਦੀ ਲੰਬੀ ਉਮਰ ਹੋਵੇ, ਇਸੇ ਤਰ੍ਹਾਂ ਤਨਦੇਹੀ ਦੇ ਨਾਲ ਤਕੜੇ ਹੋ ਕੇ ਪੰਜਾਬ ਨੂੰ ਰੰਗਲਾ ਪੰਜਾਬ ਵਾਸਤੇ ਬਣਾਉਣ ਵਾਸਤੇ ਕੰਮ ਕਰਨ। Thank you.
Cameraman ਅੰਮੀ ਦੇ ਨਾਲ ਨਵੀਨ ਸੇਠੀ, ਪੰਜਾਬ ਕੇਸਰੀ, jagbani.
ਸਤਿ ਸ਼੍ਰੀ ਅਕਾਲ ਬਾਈ ਜੀ।